ਸਤਿ ਸ਼੍ਰੀ ਅਕਾਲ ਮਿੱਤਰੋ, ਆਪਾਂ ਪਹੁੰਚੇ ਹੋਏ ਆ ਕਿਸਾਨ ਮੇਲੇ ਤੇ ਮਲੋਟ ਮੰਡੀ ਦੇ ਵਿੱਚ। ਮਲੋਟ ਮੰਡੀ ਦੇ ਵਿੱਚ ਨਾਲ ਨਾਲ ਕਿਸਾਨ ਮੇਲੇ ਦੇ ਨਾਲ ਪਸ਼ੂਆਂ ਦਾ ਮੇਲਾ ਵੀ ਜਿਹੜਾ ਇੱਥੇ ਲਾਇਆ ਗਿਆ ਹੈਗਾ ਤੇ ਇੱਥੇ ਬਹੁਤ ਸੋਹਣੇ ਸੋਹਣੇ ਝੋਟੇ ਪਹੁੰਚੇ ਨੇ ਚੰਗੇ ਦੁੱਧ ਰਿਕਾਰਡ ਦੇ। ਤੇ ਆਪਣੇ ਨਾਲ ਜਿਹੜਾ ਝੋਟਾ ਗਾ ਹਿੰਦੁਸਤਾਨ ਮੋਹਰਾ ਨਸਲ ਦਾ ਝੋਟਾ ਗਾ ਤੇ ਪੂਰੀ ਗੱਲਬਾਤ ਆਪਾਂ ਬਾਈ ਦੇ ਨਾਲ ਕਰਾਂਗੇ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ।
ਉੱਚੀ ਬੋਲਿਓ। ਤੇ ਬਾਈ ਜੀ ਸਭ ਤੋਂ ਪਹਿਲਾਂ ਨਾਮ ਦੱਸੋ ਆਪਣਾ।
ਸਾਡਾ ਨਾਮ ਮਲਕੀਤ ਸਿੰਘ ਪੱਪੂ ਆ ਜੀ।
ਠੀਕ ਆ। ਤੇ ਪੱਪੂ ਜੀ ਆਪਾਂ ਮੰਨ ਲਾ ਕਿਹੜੇ ਪਿੰਡ ਤੋਂ ਬਾਈ?
ਪਿੰਡ ਵਾਂਦਰਾ ਜੀ ਸਾਡਾ।
ਬਾਂਦਰ, ਮੰਨ ਲਾ ਜੋੜਕੇ ਕੋਲੇ?
ਨਹੀਂ, ਵਾਂਦਰ ਡੋਡ ਵਾਂਦਰਾ ਜੀ, ਬਾਜੇਖਾਨੇ ਦੇ ਨੇੜੇ ਹੈ।
ਬਾਜੇ ਖਾਨੇ ਦੇ ਨੇੜੇ। ਜ਼ਿਲ੍ਹਾ ਬਾਈ ਕਿਹੜਾ ਰਹਿੰਦਾ?
ਜ਼ਿਲ੍ਹਾ ਮੋਗਾ ਜੀ।
ਮੋਗਾ, ਠੀਕ ਆ। ਤੇ ਪੱਪੂ ਬਾਈ ਜੇ ਗੱਲ ਕਰ ਲਈਏ, ਮੰਨ ਲਾ ਝੋਟੇ ਦੀ ਉਮਰ ਕਿੰਨੀ ਹੋ ਗਈ?
3 ਸਾਲ ਹੋ ਗਈ ਜੀ ਇਹਦੀ ਉਮਰ, 38 ਮਹੀਨੇ ਦੀ ਉਮਰ ਹੋ ਗਈ ਜੀ ਇਹਦੀ।
36 ਮਹੀਨਿਆਂ ਦੀ ਜਿਹੜੀ ਇਹਦੀ ਉਮਰ ਹੋ ਗਈ।
ਹਾਂਜੀ।
ਠੀਕ ਆ। ਤੇ ਪੱਪੂ ਬਾਈ ਇਹਦੀ ਮਾਂ ਦਾ ਦੁੱਧ ਰਿਕਾਰਡ ਕੀ ਸੀਗਾ?
22 ਲੀਟਰ ਦੁੱਧ ਰਿਕਾਰਡ ਸੀਗਾ ਜੀ, ਨਾਰਮਲ ਖੁਰਾਕ।
ਠੀਕ ਆ, 22 ਲੀਟਰ ਜਿਹੜਾ ਇਹਦੀ ਮਾਂ ਦਾ ਨਾਰਮਲ ਰਿਕਾਰਡ, ਚੈਂਪੀਅਨ ਸੀ ਉਹ?
ਨਹੀਂ ਜੀ, ਅਸੀਂ ਊਂ ਚੁਆਈ ਕੀਤੀ ਸੀ।
ਠੀਕ ਆ,
ਹੈ ਚੈਂਪੀਅਨ ਨਹੀਂ, ਇਹ ਜੀ ਮੇਲਿਆਂ ਜਦੋਂ ਨੌਲੇਜ ਆਈ ਸੀ, ਨਹੀਂ ਪਾਈ।
ਬਿਲਕੁਲ। ਤੇ ਬਈ ਇਹ ਗਿਆ ਹੋਇਆ ਮੇਲੇ ਤੇ
ਇਹ ਮੇਲੇ ਦੋ ਮੇਲਿਆਂ ਤੇ ਗਿਆ ਤੇ ਦੋਵੇਂ ਤੇ ਚੈਂਪੀਅਨ ਹੈ ਜੀ।
ਧਨੌਲੇ ਤੋਂ ਵੀ ਬੀਐਫਏ ਤੋਂ?
ਧਨੌਲੇ ਤੋਂ, ਹਾਂਜੀ, ਚੜੈਕ ਤੋਂ ਵੀ।
ਠੀਕ ਆ। ਲੈ ਮਿੱਤਰੋ ਧਨੌਲੇ ਬੀਐਫਏ ਤੋਂ ਤੇ ਚੜਿੱਕ ਮੇਲੇ ਤੋਂ ਚੈਂਪੀਅਨ ਰਿਹਾ ਹਿੰਦੁਸਤਾਨ। ਤੇ ਮੰਨ ਲਾ ਬਈ ਰਿਜ਼ਲਟ ਆਇਆ ਕੋਈ ਇਹਦਾ?
ਰਿਜ਼ਲਟ ਜੀ ਮੱਝਾਂ ਸਾਡੇ ਕੋਲੇ ਦੋ ਸੂਪੀਆਂ ਜੀ, ਉਹਨਾਂ ਨੇ ਦਿੱਤੀਆਂ ਵੀ ਕੱਟੀਆਂ ਜੀ।
ਠੀਕ ਆ। ਤੇ ਬਾਕੀ ਇਹ ਛੋਟੀਆਂ ਹੋਣਗੀਆਂ ਹਨਾ?
ਹਜੇ ਛੋਟੀਆਂ ਜੀ ਆ, ਮਹੀਨੇ 2 ਮਹੀਨਿਆਂ ਦੀਆਂ ਜੀ।
ਛੋਟੀਆਂ, ਠੀਕ ਆ। ਤੇ ਪੱਪੂ ਬਾਈ ਜਿਹੜੇ ਪਿਓ ਦੀ ਗੱਲ ਕਰ ਲਈਏ ਆਪਾਂ, ਕਿਹੜੀ ਬਲੱਡ ਲਾਈਨ ਤੋਂ ਆ?
ਇਹ M29 ਦਾ ਬੱਚਾ ਜੀ।
M29 ਦਾ, ਠੀਕ ਆ। ਤਾਂ ਮਿੱਤਰੋ ਚੰਗੇ ਖਾਨਦਾਨੀ ਬਲੱਡ ਲਾਈਨ ਦੇ ਵਿੱਚ ਜਿਹੜਾ ਇਹਦਾ ਪਿਓ ਹੈਗਾ, ਚੰਗੇ ਦੁੱਧ ਰਿਕਾਰਡ ਦੇ ਵਿੱਚੋਂ ਜਿਹੜੀ ਨਸਲ ਦੇ ਵਿੱਚੋਂ ਆ ਜਾਂਦਾ ਹਿੰਦੁਸਤਾਨ।
ਆਪਣੇ ਕੋਲੇ ਸੀਮਨ ਤਿਆਰ ਆ ਜੀ।
ਬਾਈ ਜੀ ਸੀਮਨ ਮਿਲਦਾ ਆਪਣੇ ਕੋਲ?
ਹਾਂਜੀ ਹਾਂਜੀ, ਆਪਣੇ ਕੋਲੇ ਬਾਹਰ ਇਹ 150 ਤੋਂ 200 ਦੇ ਤੇ 150 ਦੇ ਵਿੱਚ ਚੱਲੀ ਜਾਂਦਾ ਜੀ ਸਾਡਾ ਰਲ ਮਿਲ ਕੇ।
ਤੇ ਕੀ ਰੇਟ ਰੂਟ ਦਾ? ਠੀਕ ਆ। ਤੇ ਬਾਕੀ ਜੇ ਕਿਸੇ ਭਰਾ ਦੇ ਜਿਹੜੇ ਬਾਜੇ ਖਾਨਾ ਬਾਈ ਆਪਣੇ ਨੇੜੇ, ਬਾਜੇ ਖਾਨਾ ਦੇ ਨੇੜੇ ਜਿਹੜੇ ਵੀ ਭਰਾ ਆਪਾਂ ਨੂੰ ਦੇਖਦੇ ਆ ਤਾਂ ਉਹ ਚੰਗਾ ਯਾਰ ਸੀਮਨ ਲਵਾਉਣ ਦੀ ਕੋਸ਼ਿਸ਼ ਕਰਿਆ ਕਰੋ।
ਬਾਜਾਖਾਨਾ ਨੇੜੇ ਜੀ। ਹਾਂ, ਵਾਂਦਰ ਪਿੰਡ।
ਜਿਹੜਾ ਡੁਪਲੀਕੇਟ ਸੀਮਨ ਤੋਂ ਬਚੋ, ਤੁਹਾਡੇ ਘਰੇ ਨਸਲ ਨਹੀਂ ਪੈਦਾ ਹੋਣੀ। ਜੇ ਤੁਸੀਂ ਚੰਗੇ ਇਹ ਝੋਟਿਆਂ ਦਾ ਸੀਮਨ ਲਵਾਓਗੇ ਤਾਂ ਤੁਹਾਡੇ ਘਰੇ ਨਸਲ ਪੈਦਾ ਹੋ ਜੂ। ਪਹਿਲਾਂ ਪੱਪੂ ਬਾਈ ਕੋਲੇ ਆਓ, ਆ ਕੇ ਪਹਿਲਾਂ ਤਾਂ ਰਿਕਾਰਡ ਚੈੱਕ ਕਰੋ ਨਾ ਬਾਈ।
ਹਾਂਜੀ ਹਾਂਜੀ
ਇਹਦੀਆਂ ਕੱਟੀਆਂ ਦੇਖੋ, ਇਹਦੀ ਮਾਂ ਦੇਖੋ, ਮਾਂ ਹੈਗੀ ਬਾਈ?
ਹਾਂਜੀ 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 ਹਾਂਜੀ
ਇਹਦੀ ਮਾਂ ਹੈਗੀ? ਠੀਕ ਆ। ਇਹਦੀ ਮਾਂ ਦੇਖੋ, ਸਾਰਾ ਰਿਕਾਰਡ ਦੇਖ ਕੇ ਸੀਮਨ ਲੈ ਕੇ ਜਾਓ। ਡਾਕਟਰ ਨੂੰ ਫੀਸ ਦੇ ਦਿਓ, 200 ਮੰਗਦਾ 300 ਮੰਗਦਾ, ਉਹਨੂੰ ਫੀਸ ਦੇ ਦਿਓ। ਟੀਕਾ ਆਪ ਲੈ ਜਾਓ ਪੱਪੂ ਕੋਲੇ ਆ ਕੇ ਸਿੱਧੇ। ਜੇ ਤੁਸੀਂ ਰਾਹ ਦੇ ਵਿੱਚੋਂ ਪੋਸਟ ਕਰੋਗੇ ਤਾਂ ਤੁਹਾਨੂੰ ਡੁਪਲੀਕੇਟ ਸੀਮਨ ਮਿਲ ਜਾਣਾ, ਜਾਂ ਬਾਈ ਪੱਪੂ ਨਾਲ ਗੱਲ ਕਰਕੇ ਵੀ ਆਹ ਬੰਦੇ ਕੋਲੇ ਤੁਹਾਡਾ ਸੀਮਨ ਹੈਗਾ ਤਾਂ ਸੀਮਨ ਲਵਾ ਸਕਦੇ ਹੋ, ਤਾਂ ਤੁਹਾਨੂੰ ਓਰੀਜਨਲ ਸੀਮਨ ਮਿਲੂਗਾ। ਨਹੀਂ ਤੁਸੀਂ ਬਾਈ ਦੇ ਪਿੰਡ ਆ ਕੇ ਫੋਨ ਕਰਕੇ ਕੋਲ ਸੀਮਨ ਲਿਜਾ ਸਕਦੇ ਹੋ, ਤਾਂ ਤੁਹਾਡੇ ਘਰੇ ਜਿਹੜੀ ਨਸਲ ਪੈਦਾ ਹੋ ਜੂਗੀ ਚੰਗੇ ਦੁੱਧ ਰਿਕਾਰਡ ਦੀ। ਤੇ ਪੱਪੂ ਨੰਬਰ ਬੋਲ ਦਿਓ ਬਾਈ ਇੱਕ ਵਾਰੀ
ਹਾਂਜੀ। 99144 ਜੀ 24354।
ਜੀ। ਠੀਕ ਆ। ਪਿੰਡ ਇੱਕ ਵਾਰੀ ਹੋਰ ਬੋਲ ਦਿਓ।
ਵਾਂਦਰ ਪਿੰਡ ਆ ਜੀ ਸਾਡਾ, ਜ਼ਿਲ੍ਹਾ ਮੋਗਾ ਜੀ, ਬਾਜੇਖਾਨੇ ਦੇ ਨੇੜੇ ਪਿੰਡ ਵਾਂਦਰ ਆ ਜੀ ਸਾਡਾ।
ਠੀਕ ਆ। ਮੋਗੇ ਜ਼ਿਲ੍ਹੇ ਦੇ ਵਿੱਚੋਂ ਮਿੱਤਰੋ ਬਾਂਦਰ ਪਿੰਡ ਆ, ਬਾਜੇਖਾਨੇ ਨੇੜੇ ਹੈ ਨਾ ਬਾਈ?
ਹਾਂਜੀ ਹਾਂਜੀ।
ਤੇ ਹਿੰਦੁਸਤਾਨ ਝੋਟਾ ਜਿਹੜਾ ਬਾਈਆਂ ਨੇ ਸ਼ੌਂਕ ਨਾਲ ਪਾਲਿਆ ਹੋਇਆ, ਤਾਂ ਮੇਲੇ ਦੋ ਮੇਲਿਆਂ ਦੇ ਚੈਂਪੀਅਨ ਬਣਿਆ ਹੋਇਆ। ਤੇ ਬਾਈ ਪੱਪੂ ਨਾਲ ਤੁਸੀਂ ਕੰਟੈਕਟ ਕਰ ਸਕਦੇ ਹੋ, ਨੰਬਰ ਸਕਰੀਨ ਤੇ ਵੀ ਚੱਲੂਗਾ, ਮੂਹਰੇ ਬੈਨਰ ਵੀ ਚੱਲੂ, ਟਾਈਟਲ 'ਚ ਵੀ ਲਿਖ ਦਾਂਗੇ। ਤੇ ਪੂਰੀ ਜਾਣਕਾਰੀ ਲੈ ਕੇ ਚੰਗਾ ਸੀਮਨ ਲਵਾ ਲਿਓ, ਤਾਂ ਤੁਹਾਡੇ ਘਰੇ ਚੰਗੀ ਦੁੱਧ ਲੈਣ ਦੀ ਜਿਹੜੀ ਬਲੱਡ ਲਾਈਨ ਆ ਉਹ ਤੁਸੀਂ ਪੈਦਾ ਕਰ ਲਓਗੇ। ਤਾਂ ਡੁਪਲੀਕੇਟ ਦੇ ਵਿੱਚੋਂ ਬਚੋ। ਜੇ ਤੁਸੀਂ ਚੰਗਾ ਸੀਮਨ ਲਵਾਓਗੇ ਤਾਂ ਤੁਹਾਡੇ ਕੋਲੇ ਚੰਗੀਆਂ ਜਿਹੜੀਆਂ ਕੱਟੀਆਂ ਆ ਜਾਣੀਆਂ, ਤੇ ਨਹੀਂ ਤਾਂ ਤੁਸੀਂ ਮੱਥਾ ਮਾਰਦੇ ਰਹਿ ਜਾਓਗੇ। ਜਿਹੜੀ ਆਮ ਆਪਾਂ ਕੱਟੀ ਤਿਆਰ ਕਰਦੇ ਹੋ, 7-8 ਕਿਲੋ ਦੁੱਧ ਦਿੰਦੀ ਹੈ ਬਾਈ।
ਸਹੀ ਗੱਲ ਹੈ ਜੀ।
ਜੇ ਆਪਾਂ ਚੰਗੀ ਨਸਲ ਪੈਦਾ ਕਰਾਂਗੇ ਤਾਂ 1.5-2 ਸਾਲਾਂ ਦੇ ਵਿੱਚ ਹੀ ਕੱਟੀ ਤਿਆਰ ਹੋ ਜਾਂਦੀ ਆ, ਤਾਂ 3 ਸਾਲਾਂ ਦੀ ਉਹ ਮੇਰਾ ਖਿਆਲ ਸੂ ਪੈਂਦੀ ਬਾਈ ਹਨਾ, ਤੇ ਸੂ ਪੈਂਦੀ ਆ।
ਹਾਂਜੀ ਹਾਂਜੀ, 3 ਸਾਲਾਂ ਦੀ ਸੂਪ।
ਤੇ ਪਹਿਲੇ ਸੂਏ ਜਿਹੜਾ ਦੁੱਧ ਕੱਢਣਾ ਨੇ 13 ਤੋਂ 14 ਕਿਲੋ ਦੇ ਵਿੱਚ ਇਹਨੇ ਦੁੱਧ ਦੇਣਾ, ਨਹੀਂ ਤਾਂ ਉਹੀ 7-8 ਕਿਲੋ ਤੇ ਰਹਿ ਜਾਓਗੇ।
ਪੱਕੀ ਗੱਲ ਹੈ, ਪੱਕਾ।
ਤੇ ਚੰਗਾ ਸੀਮਨ ਲਵਾਉਣ ਦੀ ਕੋਸ਼ਿਸ਼ ਕਰਿਆ ਕਰੋ।
ਸੀਮਨ ਬਾਈ ਆਪਣਾ ਟੈਸਟ ਕਰਵਾ ਕੇ, ਸਾਰਾ ਕੁਝ ਚੈਕਿੰਗ ਕਰਕੇ, ਸਾਰੇ ਇਹਦੇ ਟੈਸਟ ਕਰਵਾ ਕੇ ਫੇਰ ਤਿਆਰ ਕਰਵਾਇਆ ਸੀ।
ਬਿਲਕੁਲ ਠੀਕ ਆ ਜੇ,
ਕਰਨਾਲ ਲੈ ਕੇ ਗਏ ਸੀ ਝੋਟੇ ਨੂੰ, ਉੱਥੋਂ ਸੀਮਨ ਤਿਆਰ ਕਰਵਾਇਆ।
ਬਿਲਕੁਲ ਕਰਨਾਲ ਵਾਲੇ ਬਲੱਡ ਬੈਂਕ ਚੋਂ।
ਹਾਂਜੀ ਹਾਂਜੀ
ਜੇ ਬਾਈ ਕਿਸੇ ਨੂੰ ਫੇਰ ਵੀ ਡਾਊਟ ਹੁੰਦਾ ਤਾਂ DNA test ਕਰਾ ਸਕਦਾ ਨਾ।
ਹਾਂਜੀ ਹਾਂਜੀ ਹਾਂਜੀ,
ਤੇ ਬਾਕੀ ਇੰਨਾ ਕੁ ਮੇਰੀ ਬੇਨਤੀ ਆ, ਜੇ ਤੁਸੀਂ ਆ ਸੀਮਨ ਲਵਾਉਣਾ, ਡਾਕਟਰ ਤੋਂ ਵੀ ਲਵਾਉਣਾ, ਪਹਿਲਾਂ ਬਾਈ ਪੱਪੂ ਨਾਲ ਜ਼ਰੂਰ ਗੱਲ ਕਰ ਲਿਓ ਵੀ ਫਲਾਨੇ ਬੰਦੇ ਕੋਲੇ ਆਪਣਾ ਸੀਮਨ ਹੈਗਾ। ਜੇ ਇਹਨੇ ਕਹਿੰਦਾ ਬਾਈ ਹੈਗਾ ਤਾਂ ਲਵਾ ਲਿਓ, ਨਹੀਂ ਬਾਈ ਕੋਲੇ ਪਿੰਡ ਜਾ ਕੇ ਸੀਮਨ ਲਿਓ, ਤਾਂ ਤੁਹਾਡੇ ਘਰੇ ਨਸਲ ਪੈਦਾ ਹੋ ਜੂ, ਨਹੀਂ ਰਾਹ ਚੋਂ ਤਾਂ ਤੁਹਾਨੂੰ ਨਸਲ ਮਿਲਣੀ ਨਹੀਂ ਹੈਗੀ। ਕਿਉਂ ਮੈਂ ਵੀ ਇਹੀ ਕੰਮ ਕਰਦਾ, ਤੇ ਰੀਜਨਲ ਭਰਾਉਣ ਦੀ ਖੇਚਲਾ ਕਰਿਆ ਕਰੋ।
ਬਿਲਕੁਲ।
ਧੰਨਵਾਦ ਸਾਰੇ ਭਰਾਵਾਂ, ਸ਼ੇਅਰ ਜ਼ਰੂਰ ਕਰ ਦਿਓ, ਕਮੈਂਟ ਕਰਕੇ ਜ਼ਰੂਰ ਦੱਸੋ ਅੱਜ ਦੀ ਵੀਡੀਓ ਕਿਵੇਂ ਲੱਗੀ। ਮਿੱਤਰੋ, ਤਾਂ ਇੱਕ ਕੱਟੇ ਜਿਹੜੇ ਬਹੁਤ ਸੋਹਣੇ ਖੜੇ ਸੀਗੇ ਮਲੋਟ ਮੇਲੇ ਉੱਤੇ, ਜਿਹੜਾ ਕਿਸਾਨ ਮੇਲਾ ਮਲੋਟ ਆ, ਤਾਂ ਇੱਥੇ ਕੱਟੇ ਦੋ ਨਜ਼ਰ ਆਏ ਤੇ ਬਹੁਤ ਸੋਹਣੇ ਕੁੰਡੇ ਕੱਟੇ ਨੇ। ਤੇ ਮੰਨ ਕੇ ਚੱਲ ਵੀ ਆਪਾਂ ਪੁੱਛਾਂਗੇ ਬਾਈ ਤੋਂ ਵੀ ਇਹ ਸੇਲ ਵਾਸਤੇ ਆ ਜਾਂ ਵੈਸੇ ਆ, ਵੀ ਕਿਹੜੀ ਬਰੀਡ ਦੇ ਆ, ਕੀ ਗੱਲਬਾਤ ਆ ਹਨਾ। ਤੇ ਬਾਈ ਨਾਲ ਆਪਾਂ ਗੱਲਬਾਤ ਕਰ ਦਾਂਗੇ, ਉਹਦਿਆਂ ਜਾਣਕਾਰੀ ਲੈਣੇ ਉਹ ਤੋਂ ਵੀ ਜਿਹੜੇ ਕੱਟੇ ਨੇ ਨਸਲ ਦੇ ਆ, ਕਿਹੜੀ ਨਸਲ ਦੇ ਆ, ਕੀ ਇਹਦਾ ਦੁੱਧ ਰਿਕਾਰਡ ਆ, ਕੀ ਇਹਦੀ ਮਾਂ ਦੁੱਧ ਰਿਕਾਰਡ ਆ, ਤੇ ਬਾਕੀ ਸੇਲ ਵਾਸਤੇ ਆ ਜਾਂ ਵੈਸੇ ਹੀ ਨੇ। ਤਾਂ ਪੂਰੀ ਗੱਲਬਾਤ ਆਪਾਂ ਬਾਈ ਦੇ ਨਾਲ ਕਰਾਂਗੇ। ਤੇ ਬਾਕੀ ਬਾਈ ਨਾਲ ਗੱਲਬਾਤ ਕਰਦੇ ਆ, ਬਾਈ ਨਾਲ ਗੱਲਬਾਤ। ਬਾਈ ਸਤਿ ਸ਼੍ਰੀ ਅਕਾਲ, ਉੱਚਾ ਬੋਲੋ ਬਾਈ, ਨਾਮ ਦੱਸੋ ਪਹਿਲਾਂ ਤਾਂ।
ਸਤਿ ਸ਼੍ਰੀ ਅਕਾਲ ਜੀ। ਅਮਨਦੀਪ ਸਿੰਘ ਜੀ,
ਠੀਕ ਆ। ਤੇ ਅਮਨਦੀਪ ਬਾਈ, ਪਿੰਡ ਕਿਹੜਾ ਰਹਿ ਜਾਂਦਾ ਆਪਣਾ?
ਪਿੰਡ ਰੱਤਾ ਖੇੜਾ ਜੀ, ਨਾਲ ਹੀ ਮਲੋਟ ਤੋਂ 14 ਕਿਲੋਮੀਟਰ, ਫਾਜ਼ਿਲਕਾ ਰੋਡ, ਜ਼ਿਲ੍ਹਾ ਮੁਕਤਸਰ ਸਾਹਿਬ।
ਰੱਤਾ ਖੇੜਾ, ਮੰਨ ਲਾ ਜ਼ਿਲ੍ਹਾ ਫਾਜ਼ਿਲਕਾ। ਠੀਕ ਆ। ਤੇ ਰੱਤਾ ਖੇੜਾ ਟਿੱਬੇ ਵਾਲਾ ਨਾ ਉਹੀ ਆ?
ਨਹੀਂ ਨਹੀਂ, ਆ ਰਹੇਗਾ ਆਲਮ ਵਾਲੇ ਦੇ ਨਾਲ ਹੀ ਫਾਜ਼ਿਲਕਾ ਰੋਡ।
ਅੱਛਾ ਹੋਰ ਠੀਕ ਆ, ਫਾਜ਼ਿਲਕਾ ਰੋਡ ਤੇ।
ਹਾਂਜੀ,
ਤੇ ਬਾਈ ਅਮਨਦੀਪ, ਇੱਕ ਵਾਰ ਦਾ ਮੋਬਾਈਲ ਨੰਬਰ ਬੋਲੀ
ਮੋਬਾਈਲ ਨੰਬਰ 85536 14000 ਜੀ।
ਜੀ। ਠੀਕ ਆ। ਤੇ ਅਮਨਦੀਪ ਬਾਈ, ਜੇ ਪਹਿਲੇ ਕੱਟੇ ਦੀ ਗੱਲ ਕਰ ਲਈ ਆਪਾਂ, ਜਿਹੜਾ ਪਹਿਲਾ ਕੱਟਾ ਹੈਗਾ, ਪਿੱਛੇ ਹੋ ਜਾ ਮਾੜਾ ਜਿਹਾ, ਜਿਹੜਾ ਪਹਿਲਾ ਕੱਟਾ ਤੇ ਬਾਈ ਕੀ ਇਹਦੀ ਡਿਟੇਲ ਆ?
ਹਾਂਜੀ, ਇਹ 1470 ਦੱਸਦਾ ਜੀ।
ਮੰਨ ਲਾ 1470 ਦਾ
ਮਾਂ ਜੀ ਦਾ ਦੁੱਧ 20 ਪਲੱਸ ਆ।
20 ਪਲੱਸ। ਮਾਂ ਹੈਗੀ ਆਪਣੇ ਕੋਲੇ
ਨਹੀਂ, ਆਪਣੇ ਕੋਲ ਨਹੀਂ, ਕਈ ਯਾਰ ਮੇਰੀ ਕੋਲ ਨਾਲ ਘੱਗਾ ਪਿੰਡ ਉੱਥੇ ਖੜੀ।
ਉੱਥੇ ਖੜੀ ਆ।
ਹਾਂਜੀ,
ਤੇ ਕਈ ਵਾਰ ਮੰਨ ਲਾ ਸੇਲ ਤੇ ਪਹਿਲਾਂ ਦੱਸ ਕੇ ਉਹੀ ਵੈਸੇ ਦਿਖਾਉਣ ਵਾਸਤੇ ਨੇ।
ਨਹੀਂ ਨਹੀਂ ਨਹੀਂ, ਵਿਖਾਉਣ
ਦਿਖਾਉਣ ਵਾਸਤੇ। ਠੀਕ ਆ, ਤੇ ਓਰੀਜਨਲ ਸੀਮਨ ਲੱਗਿਆ ਜਮਾ?
ਹਾਂ, ਓਰੀਜਨਲ।
ਜਮਾ ਪੂਰੀ ਤਸੱਲੀ ਆ।
ਗਾਰੰਟੀ ਸਾਡੇ ਡਾਕਟਰ ਨੇ ਉਹਦੀ ਗਾਰੰਟੀ ਹੈ।
ਠੀਕ ਆ, ਤੇ ਨਹੀਂ ਡਾਕਟਰ ਨੇ ਗਾਰੰਟੀ ਤੇ ਆਪਾਂ ਨੂੰ ਦਿੱਤਾ ਸੀਮਨ ਕਿ ਵੈਸੀ ਗਾਰੰਟੀ ਦਿੱਤੀ?
ਨਹੀਂ ਨਹੀਂ, ਆਪਾਂ ਕੱਟਾ ਖਰੀਦਿਆ ਉਹਨਾਂ ਦੇ ਘਰੋਂ।
ਅੱਛਾ, ਖਰੀਦਿਆ ਹੈਗਾ।
ਉਹਨਾਂ ਗਾਰੰਟੀ ਦਿੱਤੀ ਹੈ।
ਠੀਕ ਆ, ਤੇ ਹੁਣ ਇਹ ਹੋ ਗਿਆ ਬਾਈ 14 ਮਹੀਨੇ ਦਾ?
ਨਹੀਂ, 18 ਦਾ ਜੀ। ਆਹ 14 ਦਾ।
18 ਮਹੀਨੇ ਦਾ। ਠੀਕ ਆ, ਇਹ ਹੈਗਾ 14 ਮਹੀਨੇ ਦਾ।
ਇਹ 28 ਤਰੀਕ ਨੂੰ 14 ਮਹੀਨਾ ਦਾ ਹੋ ਗਿਆ।
ਇਹ ਕਿਹੜੇ ਸੀਮਨ ਦਾ?
ਇਹ ਸ਼ਾਮ ਬਾਲਕੀਆ ਦਾ।
ਸ਼ਾਮ ਬਲ ਕੇ ਹਰਿਆਣੇ ਦੇ ਵਿੱਚ ਜਿਹੜਾ।
ਹਾਂਜੀ, ਹਰਿਆਣੇ।
ਠੀਕ ਹੈ, ਚੈਂਪੀਅਨ ਬਣਿਆ ਹੋਇਆ ਮਾਤਾ ਵੀ 24 ਪਲੱਸ।
ਇਹਦੀ ਮਾਂ ਦਾ ਦੁੱਧ 24 ਪਲੱਸ ਆ। ਇਹ ਆਪਾਂ ਨੂੰ ਯਾਰ ਵੀਰੇ ਨੇ ਦਿੱਤਾ, ਪਿਛਲੇ ਬੁੱਧਵਾਰ ਆਇਆ ਆਪਣੇ ਕੋਲ।
ਠੀਕ ਆ, ਤੇ ਮੰਨ ਕੇ ਚੱਲ ਬਈ ਇਹਦੀ ਮਾਂ ਦਾ ਦੁੱਧ 24 ਪਲੱਸ।
24 ਪਲੱਸ।
ਠੀਕ ਆ, ਤੇ ਇਹਦੀ ਮਾਂ
ਮਸਤਾਨੀ ਇਹਦੀ ਮਾਂ ਦਾ ਨਾਂ ਹੈ, ਆਪਣੇ ਯਾਰ ਬੇਲੀ ਭਰਾ ਉਹਨੇ ਆਪਾਂ ਨੂੰ ਗਿਫਟ ਦਿੱਤਾ ਹੈ।
ਮਸਤਾਨੀ ਉਹਦੇ ਉਹ ਵੀ ਹਰਿਆਣੇ ਚ ਆ ਨਾ?
ਨਹੀਂ, ਉਹ ਇੱਥੇ ਖੜੀ ਹੁਣ ਵਾੜੇ ਕਿਸ਼ਨਪੁਰੇ ਦੀ ਮਾਂ।
ਬਾੜੇ ਕਿਸੇ। ਠੀਕ ਆ।
ਹੁਣ ਉਹ ਸੂਣੀ ਆ 15 ਅਕਤੂਬਰ ਨੂੰ ਦਿਨ ਪੂਰੇ ਉਹਦੇ।
ਤੇ ਆਪਾਂ ਮੰਨ ਲਾ ਬਰੀਡ ਦੇ ਕੰਮ ਕਰ ਰਹੇ ਹਾਂ।
ਹਾਂਜੀ।
ਠੀਕ ਹੈ, ਤੇ ਆਪਾਂ ਵੈਸੇ ਹੀ ਮੰਨ ਲਾ ਸ਼ੌਂਕ ਆ ਗਿਆ ਵੀ ਆਪਾਂ ਦਿਖਾ ਕੇ ਆਈਏ, ਵੀ ਦਿਖਾ ਕੇ ਆਈਏ।
ਸ਼ੌਂਕ ਸ਼ੌਂਕ ਹੈ। ਹਾਂਜੀ, ਸ਼ੌਂਕ ਸ਼ੌਂਕ ਹੈ ਜੀ।
ਤੇ ਠੀਕ ਆ, ਜੇ ਮਿੱਤਰੋ ਮੰਨ ਕੇ ਚੱਲੋ ਵੀ ਚੰਗੇ ਕੱਟੇ ਦੇਖੋ, ਬਾਈ ਦਾ ਸ਼ੌਂਕ ਸੀਗਾ ਯਾਰ ਪਸ਼ੂ ਪਾਲਣ ਦਾ ਨਾ, ਵੀ ਇੱਕ ਮੰਨ ਲਓ ਦਿਖਾਇਆ ਜਾਵੇ ਵੀ ਆਪਾਂ ਘੋੜੀਆਂ ਵੀ ਰੱਖੀਆਂ ਨੇ।
ਘੋੜੀਆਂ ਵੀ ਰੱਖੀਆਂ ਜੀ।
ਠੀਕ ਆ, ਤੇ ਚੰਗੇ ਮੰਨ ਲਓ ਚੰਗੀਆਂ ਮੱਝਾਂ ਨੇ। ਤੇ ਬਾਈ ਕਿੰਨੇ ਕੁ ਦੁੱਧ ਵਾਲੀ ਆਪਣੇ ਕੋਲੇ ਵੱਧ ਤੋਂ ਵੱਧ ਮੱਝ?
ਨਹੀਂ, ਆਪਣੇ ਕੋਲ ਘੱਟ ਵਾਲਾਂਗੇ ਆਪਾਂ 11 ਤੇਰੇ ਲੈ ਆ ਵੀ ਗਾਂ ਚੰਗੀ ਨਸਲ ਪਿੰਡ 'ਚ ਪੈਦਾ ਚੰਗੀ ਨਸਲ ਹੋ ਜਾਏ।
ਆਪਣਾ ਮੰਨ ਲਾ ਤਿਆਰ ਕਰਦੇ ਆ, ਬਰੀਡ ਤਿਆਰ ਕਰਦੇ।
ਆਪਣੇ ਕੋਲ 15-16 ਲੀਟਰ ਵਾਲੀਆਂ ਐ ਵੇਖੋ ਝੋਟੀ।
ਠੀਕ ਆ, ਠੀਕ ਆ। ਬਾਈ ਦਾ ਕਹਿਣ ਦਾ ਮਤਲਬ ਇਹ ਹੈਗਾ ਕਿ ਇੱਕ ਬਰੀਡ ਆ ਵੀ ਤਿਆਰ ਕਰਦੇ ਆ ਆਪਾਂ, ਤੇ ਗਿਫਟ ਕਰਿਆ ਹੋਇਆਗਾ ਤੇ ਆਹ ਆਪਾਂ ਖਰੀਦਿਆ ਹੋਇਆਗਾ।
ਇਹ ਆਪਾਂ ਨੂੰ ਭਰਾ ਨੇ ਦਿੱਤਾ ਗਿਫਟ ਤੌਰ ਤੇ। ਆਓ ਠੀਕ।
ਕਹਿੰਦਾ ਦੋਨੇ ਨਸਲ ਦੇ ਜਿਹੜੇ ਕੱਟੇ ਤਿਆਰ ਕਰਕੇ ਤੇ ਫੇਰ ਆਪਾਂ ਜਿਹੜਾ ਪਿੰਡ ਦੇ ਵਿੱਚ ਨਾ ਕ੍ਰਾਸਿੰਗ ਦੇ ਕੰਮ ਸਟਾਰਟ ਕਰੂੰਗੇ ਵੀ ਪਿੰਡ ਦੇ ਵਿੱਚ ਚੰਗੀ ਨਸਲ ਪੈਦਾ ਹੋਈ ਹਨਾ, ਮੰਨ ਲਾ ਵੀ ਇਹ ਸੁਪਨਾ ਤੁਹਾਡਾ।
ਹਾਂਜੀ ਕਰੋ, ਹਾਂਜੀ ਕਰਾਂਗੇ। ਹਾਂਜੀ, ਚੰਗੀ ਨਸਲ ਪੈਦਾ ਹੋ ਜਾਏ। ਹਾਂਜੀ ਹਾਂਜੀ,
ਠੀਕ ਆ, ਤੇ ਧੰਨਵਾਦ ਬਾਈ।
ਠੀਕ ਹੈ।
ਤੇ ਬਹੁਤ ਵਧੀਆ ਲੱਗਿਆ ਬਾਈ ਦਾ ਜਿਹੜਾ ਮੰਨ ਲਓ ਰੁਝਾਨ ਆ ਵੀ ਵਧੀਆ ਆਪਣੇ ਪਿੰਡ ਦੇ ਸੇਵਾ ਦੇ ਲਈ ਦੋ ਕੱਟੇ ਖਰੀਦੇ ਆ, ਉਹਨਾਂ ਨੂੰ ਪਾਲ ਕੇ ਪਿੰਡ ਦੇ ਵਿੱਚ ਹੀ ਕ੍ਰਾਸਿੰਗ ਦੇ ਵਿੱਚ ਛੱਡਿਆ। ਕਹਿੰਦਾ ਚੰਗੀ ਜਿਹੜੀ ਬਰੀਡ ਪਿੰਡ ਦੇ ਵਿੱਚ ਰੱਤਾ ਖੇੜਾ ਦੇ ਵਿੱਚ ਪੈਦਾ ਹੋ ਸਕੇ।
ਹਾਂਜੀ ਹਾਂਜੀ।
ਜ਼ਿਲ੍ਹਾ ਫਿਰੋਜ਼ਪੁਰ, ਮੁਕਤਸਰ, ਜ਼ਿਲ੍ਹਾ ਮੁਕਤਸਰ ਆ ਮਿੱਤਰੋ।
ਨਹੀਂ, ਮੁਕਤਸਰ ਜੀ, ਸੋਰੀ ਮੁਕਤਸਰ।
ਤੇ ਕਮੈਂਟ ਕਰਕੇ ਜਰੂਰ ਦੱਸ ਦਿਓ ਅੱਜ ਦਾ ਬਾਈ ਦਾ ਸੁਨੇਹਾ ਕਿਵੇਂ ਲੱਗਿਆ। ਧੰਨਵਾਦ।
ਠੀਕ ਹੈ।